ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਦਿਨੇ ਵਾਲੀ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਬੜਨ ਦਿਖਾਵਾਂਗੇ ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਵਾਂ ਆਪਾਂ ਪਹੁੰਚਿਆ ਵੀਰ ਸਾਹਿਬ ਦੀਪ ਦੇ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਸਾਹਿਬ ਜੀ ਵੀਰ ਜੀ ਜਸਸੀ ਗਾਲ ਜੀ ਹੋਸਣਾ ਠੀਕ ਠਾਕ ਜੀ ਜੀ ਚੜਦੀ ਕਲਾ ਜੀ ਚੜਦੀ ਕਲਾ ਚਾਹੀਦੀ ਆ ਜੀ ਇਹ ਵੀਰ ਜੀ ਆਪਣਾ ਨਾਮ ਤੇ ਦੱਸ ਦਸਿਓ ਨਾਮ ਵੀਰ ਜੀ ਆਪਣਾ ਸੈਜੀਪ ਸਿੰਘ ਪਿੰਡ ਦੀਨੇਵਾਲ ਤਸੀਲਾ ਹੀ ਨਾਲਾ ਜ਼ਿਲ੍ਹਾ ਅੰਮ੍ਰਿਤਸਰ ਠੀਕ ਆ ਜੀ ਫੋਨ ਨੰਬਰ ਬੋਲ ਦਿਓ ਫੋਨ ਨੰਬਰ ਵੀਰ ਜੀ ਆਪਣਾ 95017 890 ਠੀਕ ਆ ਜੀ ਬਈ ਜਿਹੜੀ ਪਹਿਲੇ ਨੰਬਰ ਤੇ ਵੜ ਕਿਨਵਾ ਸੂਆ ਸੂਈ ਆ ਇਹਦੀ ਤੀਜਾ ਸੂਆ ਸੂਈ ਆ ਆਪਣੇ ਘਰੇ ਸੂਈ ਆ ਅੱਛਾ ਜੀ ਹਾਂ ਜੀ ਹਾਂ ਜੀ ਠੀਕ ਜੀ ਆਪਣੇ ਘਰੇ ਸੂਈ ਆ ਰਾਤ ਸੂਈ ਆ ਪਰਸੋਂ ਮੰਗਲਵਾਰ ਸੂਈ ਆ ਰਾਤ ਠੀਕ ਆ ਠੀਕ ਆ ਤੇ ਜਵਾ ਠੀਕ ਆ ਜੀ ਮੇਲ ਕਫ ਆ ਗਿਆ ਜੀ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੀ ਦੋ ਜਵਾਗ ਦਿੱਤੇ ਸੀ ਪਹਿਲਾ ਜਵਾਗ ਨਾ ਥੋੜਾ ਜਲਾ ਜੂਲਾ ਅੰਦਰ ਜਾਣ ਕਰਕੇ ਜਿੱਦਾਂ ਵੀ ਆ ਹਾਂਜੀ ਤੇ ਤਿੰਨ ਚਾਰ ਆਣ ਕੇ ਬਾਹਰ ਸਾਲ ਲਏ ਆ ਅੱਛਾ ਅੱਛਾ ਲੱਗ ਗਿਆ ਇਹ ਦੂਸਰੇ ਨੰਬਰ ਤੇ ਆਇਆ ਜੀ ਠੀਕ ਆ ਠੀਕ ਆ ਜੀ ਤੇ ਇਹ ਦੇਖੋ ਕਿੰਨਾ ਕਹਿਸਤਾ ਪੌਲਾ ਜਾਂ ਦੁੱਧ ਵੀ ਜੀ ਇਸ ਟਾਈਮ ਮੇਰਾ ਕੰਡੇ ਵਾਲਾ ਭਾਵੇਂ ਵੀਰ ਕੋਲ ਕੋਈ ਕੰਡੇ ਨਾਲ ਮਿਲ ਲੈ ਹਾਂਜੀ ਭਾਵੇਂ ਕੋ ਲੀਟਰ ਮਾਰ ਲੈ 14 ਕਿਲੋ ਵੀ ਜੀ ਆਪਾਂ ਇਹ ਚਵਾ ਕੇ ਦਵਾਂਗੇ ਠੀਕ ਆ ਠੀਕ ਆ ਹਾਂਜੀ ਹਾਂਜੀ ਲਓ ਜੀ 14 ਲੀਟਰ ਜਿਹੜਾ ਇਸ ਟਾਈਮ ਪੌਲਾ ਹੀ ਪੌਲਾ ਤਿਆਰ ਆ ਕਿੰਨਾ ਕਿ ਦੁੱਧ ਆ ਲਈਏ ਇਹ ਦੁੱਧ ਵੀ ਨਾਰਮਲ ਸੇਵਾ ਦੇਣਾ ਨਾ 20 ਕਿਲੋ ਕਰੀ ਜਾਊਗੀ ਅੱਛਾ ਜੀ ਹਾਂ ਜੀ ਹਾਂ ਜੀ 20 ਕਿਲੋ ਜਿਹੜਾ ਨਾਰਮਲ ਸੇਵਾ ਤੇ ਕਰੀ ਜਾਊਗੀ ਠੀਕ ਹੈ ਠੀਕ ਹੈ ਹਾਂ ਜੀ ਹਾਂ ਜੀ ਜੇ ਕੋ ਵੀਰ ਭਰਾ ਕੋ ਬਾਅਦ ਸੇਵਾ ਵਾਲਾ ਲੈ ਗਿਆ ਹਾਂ ਜੀ ਤੇ 22 ਕਿਲੋ ਦਾ ਰਮਾਨਾ ਹਟ ਪਤਾ ਇੱਡੀ ਵੜ ਨੂੰ ਇੰਨਾ ਕਿ ਦੁੱਧ ਗਿਆ ਤਾਂ ਠੀਕ ਹੈ ਲਓ ਜੀ ਕਾਟ ਕਾਟ ਜਿਹੜਾ ਚੰਗਾ ਆ ਗਿਆ ਤੇ ਹੈ ਵੀ ਬੋਦੀ ਵਾਲੀ ਆ ਤੇ ਅਸਲ ਮੌਕੇ ਦੇ ਜਿਹੜਾ 14 ਲੀਟਰ ਦੇ ਕੋ ਦੁੱਧ ਤਿਆਰ ਆ ਕੋ ਚਲੋ ਵੀਰ ਭਰਾ ਸਾਹਮਣੇ ਵਾਲਾ ਲੈ ਜੀ ਜਿਹੜਾ ਦੁੱਧ ਚੰਗਾ ਕੱਢੀ ਗਿਆ ਨਾ ਤੇ ਨਾਲਾ ਨੂਣਾ ਵੀ ਚਲੋ ਬਾਹਨੇ ਤੇ ਚੱਲੀ ਯਾਰ ਕਮਾਲਾ ਵੀਰ ਕਮਾਲਾ ਲੋ ਜੀ ਪੀ ਸਪੋਰਟੀ ਚੈੱਕ ਕਰੰਨੇ ਤੁਹਾਨੂੰ ਆਪਾਂ ਤੇ ਤੇ ਲਾਗੇ ਤੋਂ ਠਣਾ ਦਾ ਸੈਜ ਤੇ ਗੈਪ ਵੀ ਚੈੱਕ ਕਰੰਨੇ ਐਨ ਕੱਲਾ ਕੱਲਾ ਥਾਂ ਲੱਗਾ ਪਿਆ ਵਾ ਆੰਟੇ ਵੀ ਜੀ ਚਾਰੇ ਨੁਕਰਾਂ ਦੇ ਚਾਰ ਥਣ ਲੱਗੇ ਆ ਦੇ ਠੀਕ ਹੈ ਠੀਕ ਹੈ ਕਰਮਾਈ ਖੰਡੀ ਸੀਲ ਬਹੁਤ ਆ ਬਾਕੀ ਤੀਲੀਆਂ ਤੇ ਥਾਣਾ ਦਾ ਸਿਆਜ ਗਿਆ ਵਾ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਵਾ ਫੇਸ ਕੁਆਲਟੀ ਫੇਸ ਚੈੱਕ ਕਰਦੇ ਤੁਹਾਨੂੰ ਇਹਨਾਂ ਬੋਦੀ ਵਾਲੀ ਆ ਗਈ ਵੜ ਤੇ ਪਿਛੇ ਇਹਦੇ ਆ ਗਿਆ ਜੀ ਮੇਲ ਕਾਹੋ ਇਹਦਾ ਕੀ ਕਰਨਾ ਬਾਈ ਜੀ ਮੁੱਲ ਫਿਰ ਮੁੱਲ ਵਿੱਚ ਜਿੰਨਾ ਮਰਜ਼ੀ ਕਰੀਏ ਪਰ ਅੱਜ ਰੇਟ ਦੇ ਬਿਲਕੁਲ ਨਿਗੇ ਨਿਗੇ ਕਰਨੇ ਆ ਅੱਛਾ ਜੀ ਅੱਜ ਆਪਾਂ ਆਫਰ ਵੀ ਲਾਵਾਂਗੇ ਠੀਕ ਜੀ ਹਾਂ ਜੀ ਜਿਹੜੀ ਆਫਰ ਹੈ ਨਾ ਆਪਾਂ ਜੋ ਹੀ ਲਾਵਾਂਗੇ ਠੀਕ ਹੈ ਮੁੱਲ ਵਿੱਚ ਜੀ ਕਰਨਾ ਤਾਂ 45 ਪਰ ਆਪਾਂ 45 ਦੀ ਨਹੀਂ ਦੇਣੀ ਹਾਂ ਜੀ ਆਪਾਂ ਦੇਣੀ ਹੈ 40 ਦੀ 40 ਦੀ ਹਾਂ ਜੀ ਹਾਂ ਜੀ 40 ਹੀ ਦੇਣੀ ਹੈ 40 ਹੀ ਮਾਨਦਾਨ ਕਰਾਂਗੇ ਠੀਕ ਹੈ ਇੱਕ ਗੱਲ ਵੀ ਜੀ ਹੋਰ ਵੀ ਆਪਾਂ 100 ਕਿਲੋਮੀਟਰ ਤੱਕ ਪਹੁੰਚ ਜਿਹੜੀ ਫ੍ਰੀ ਕਰਾਂਗੇ ਠੀਕ ਹੈ ਲਓ ਜੀ 100 ਕਿਲੋਮੀਟਰ ਦੀ ਪਹੁੰਚ ਫ੍ਰੀ 100 ਕਿਲੋਮੀਟਰ ਦੇ ਵਿੱਚ ਹੋਊਗਾ ਕੋ 4-5 ਜਿੰਨਾਂ ਦੇ ਲਗਭਗ ਪੈ ਹੀ ਜਾਣਾ ਜੀ। ਹਾਂ ਜੀ। ਕਿਤੇ ਹੋਈ ਆਪਣੇ ਪਤੀ ਜੀ ਮੰਗ ਲੈਂਦੇ ਆ। 36 ਦੀ। ਹਾਂ ਜੀ ਹਾਂ ਜੀ। ਲੋ ਵੀ 36 ਰੋ ਜੀ ਰਹੀ ਜੇ ਪਿਛੇ ਵਹਿੜ। ਵੀਰ ਨੇ ਕੋਈ ਪਹੁੰਚ ਕਰਾਉਣੀ ਹੋਵੇ ਪਹੁੰਚ ਕਰਾ ਲੈ। ਹਾਂ ਜੀ। ਤੇ ਜੇ ਆਪਣਾ ਓਦਾਂ ਸਬਦਾ ਕਰਨਾ ਓਦਾਂ ਕਰਾ ਲੈ। ਠੀਕ ਹੈ ਠੀਕਾਂ ਜੀ ਅਗਲੀ ਮਰਜ਼ੀ ਹੋਗੀ ਲਓ ਜੀ ਬਿਲਕੁਲ ਜਿਹੜੀ ਆਫਰ ਵੀਰ ਨੇ ਬਿਲਕੁਲ ਵੱਡੀ ਲਾਤੀ ਆਫਰ ਉਹ ਵੀ ਜੀ ਤਾੜੀਆਂ ਸੋਈਆਂ ਇਹ ਸਿਰਫ ਅੱਡੇ ਆਪਣੀ ਅੱਡੇ ਤੋਂ ਮਿਲਣਗੀਆਂ ਇੰਨੀਆਂ ਸੇ ਠੀਕ ਹੈ ਠੀਕ ਹੈ ਜੀ ਤੁਹਾਨੂੰ ਪਤਾ ਕਿ ਆਪਾਂ ਮੋਲ ਰੇਟ ਆ ਵੀਰ ਦਾ ਤੇ ਰੇਟ ਵੀ ਚੰਗੀ ਆ ਤੇ ਕੱਦ ਕਾੜ ਤੇ ਫੇਸ ਕੁਆਲਿਟੀ ਵੀ ਬਹੁਤ ਹੀ ਚੰਗੀ ਆ ਗਈ ਹਾਂ ਜੀ ਪ੍ਰੋਪਰ ਜੀ ਆਦੀ ਆਪਣੇ ਕੋਲ ਵੀਡੀਓ ਆ ਅੱਛਾ ਜੀ ਤੇ ਜਿਹੜਾ ਜਵਾਕ ਦਿੱਤਾ ਹੈ ਜੀ ਉਹਦੀ ਵੀ ਆਪਾਂ ਬਣਾਈ ਚਲੋ ਵੀਡੀਓ ਠੀਕ ਹੈ ਠੀਕ ਹੈ ਜੀ ਜਾ ਉਹ ਗੋਲੋ ਬਾਈ ਨੇ ਕੋਲ ਸਾਰੀ ਡਿਟੇਲ ਹੈ ਵੜਦੀ ਚੱਲੀ ਸੀ ਥੋੜੀ ਜੀ ਨੋਰਮਲ ਜੀ ਤਾਂ ਆ ਠੀਕ ਦੋ ਜਵਾਗ ਜੀ ਦਿੱਤੇ ਤੁਹਾਨੂੰ ਪਤਾ ਵੀ ਡੰਗਰ ਫਿਰ ਰਹਿ ਜਾਂਦਾ ਹਾਂਜੀ ਹਾਂਜੀ ਆ ਚੱਲ ਲੱਫਾ ਲੱਫਾ ਤੁਹਾਨੂੰ ਪਤਾ ਫਿਰ ਇੱਕ ਜਵਾਗ ਦੇ ਨਾਲ ਹੀ ਲੱਗ ਜਾਂਦਾ ਹਾਂਜੀ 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 ਠੀਕ ਹੈ ਤੇ ਬਾਈ ਵਾਲੀ ਦੂਜੀ ਨੰਬਰ ਤੇ ਰਹਿਣਾ ਦੋ ਨੰਬਰ ਦੇ ਵਿੱਚ ਹੀ ਆ ਗਈ ਚੂੰਗੀ ਇੱਕ ਨੰਬਰ ਸੁਆਜੀ ਇਹ ਸੂਆ ਵੀ ਤੇ ਦੂਜਾ ਸੂਆ ਸੁਈ ਆ ਅੱਛਾ ਜੀ ਹਾਂ ਜੀ ਹਾਂ ਜੀ ਬਿਲਕੁਲ ਥੋੜੀ ਜਿਨੀ ਟੁੱਟੇ ਘਰੋਂ ਆਈ ਆ ਠੀਕ ਆ ਆਪਣੇ ਕੋਈ ਸਿਹਤ ਦੀ ਜਿਹੜੀ ਪੱਠਾਂ ਦੇ ਨਾਰਮਲ ਸੇਵ ਮਿਲ ਗਈ ਤੂੜੀ ਦਾੜੀ ਪੈਂਡੀ ਇਹਦੇ ਖਾਣ ਨਹੀਂ ਡੇ ਚੰਗੀ ਤਾਂ ਅੱਛਾ ਅੱਛਾ ਥੋੜਾ ਚਿਰ ਹੋਇਆ ਜੇ ਆਈ ਨੂੰ ਠੀਕ ਜੀ ਹਾਂ ਜੀ ਹਾਂ ਜੀ ਇਹਦੇ ਪਿੱਛੇ ਜਵਾਕ ਇਹਦੇ ਵਿੱਚ ਹੀ ਬੱਛਾ ਜੀ ਮਗਰ ਅੱਛਾ ਜੀ ਹਾਂ ਜੀ ਪਿੱਛੇ ਮੇਲ ਕਾਫ ਆ ਗਿਆ ਜੇ ਤੇ ਖੁੱਲ ਬਾਈ ਜੀ ਇਹਨੂੰ ਫਿਰ ਬਾਕੀ ਵਿੱਚ ਹੀ ਕਲੋਸ ਦੇ ਵਿੱਚ ਬੈਠਾ ਦੁੱਧ ਫੈਂਡ ਫੂਡਾਂ ਦੇ ਬੁਥੇਰੀ ਆਂਦੀ ਜੀ ਠੀਕ ਲੋ ਇਹ ਥੀਂ ਆ ਗਈ ਤੇ ਚੁੰਗਾ ਪਸ਼ੂ ਜਿਹੜਾ ਬਹੁਤੀ ਚੰਗਾ ਕਰ ਮਲਾ ਹੁੰਦਾ ਵਾ ਤੇ ਕੰਡ ਕੰਡ ਜਿਹੜਾ ਇਹਦਾ ਵੀ ਬਹੁਤੀ ਚੰਗਾ ਆ। ਤੇਰੇ ਕੋਲ ਕਿੰਨਾ ਦੁੱਧ? ਤੇਰੇ ਕੋਲ ਜੀ ਕੰਡੇ ਵਾਲਾ ਤੁਹਾਨੂੰ ਆਪਾਂ ਪਤਾ ਵੀ ਆਪਾਂ ਕੰਡੇ ਤੇ ਕਹੋ ਕਿ ਕੰਡੇ ਤੇ ਬਣਾਵਾਂਗੇ। ਅੱਛਾ ਜੀ। ਕਿੰਨੇ ਲੀਟਰ ਕਹੋਗੇ ਤੇ ਲੀਟਰਾਂ ਦੇ ਦਾਂਗੇ। ਠੀਕ ਆ ਕਿੰਨਾ ਜੀ? ਇਹਾਂ ਨੂੰ ਵਿੱਚ ਚਵਾ ਕੇ ਦਵਾਂਗੇ। ਠੀਕ ਲੋ ਜੀ 13 ਲੀਟਰ ਜਿਹੜਾ ਇਸ ਤਰ੍ਹਾਂ ਮੇਰੇ ਕੋਲ ਦੁੱਧ ਤਿਆਰ ਆ ਤੇ ਥਣ ਥਾਂਡਾ ਜਿਹੜਾ ਇਹਦਾ ਵੀ ਚੰਗਾ ਵਾ। ਹੈਣ ਕੱਲਾ ਕੱਲਾ ਥਣ ਲੱਗਾ ਪਿਆ। ਵੇਦਮ ਜਰੂਰ ਚੈੱਕ ਕਰਾਉਣਾ ਤੁਹਾਨੂੰ ਖਾਣਾ ਦਾ ਪੈਰਿਪੈਕ ਦੁੱਧ ਹੀ ਸ਼ਾਨਦਾਰ ਆ ਗਿਆ। ਗਾਜੂਨ ਦੀ ਖੰਡੀ ਜੀਲੇ ਵੀ ਬਹੁਤ ਹੈ। ਅੱਛਾ ਜੀ। ਹਾਂ ਜੀ ਹਾਂ ਜੀ। ਛਾਂਣ ਦੀ ਦੋਹਾਂ ਬਹੁਤ ਵਧੀਆ ਟਾਪ ਦੇ ਲੱਗੇ ਆ। ਠੀਕ ਹੈ ਜੀ। ਹਾਂ ਜੀ ਹਾਂ ਜੀ। ਤੇ ਜਵਾਕ ਇਹਦਾ ਆ ਗਿਆ ਜੇ ਮੇਲਕਾਫ ਇਹਦੇ। ਇਹ ਹਰੀ ਵਿਜੀ ਉੱਥੇ ਜਦੋਂ ਆਪਾਂ ਪਾਸ ਕੀਤੀ ਨਾ ਹਾਂ ਜੀ ਆਪਾਂ ਕੋ 3 1/2 3 ਕਿਲੋ ਉੱਥੇ ਚੋ ਕੇ ਪਾਸ ਕੀਤੀ ਹੈ। ਠੀਕ ਹੈ ਠੀਕ ਹੈ। ਹਾਂ ਜੀ ਹਾਂ ਜੀ। ਲੋ ਜੀ 1.5 ਤੇ 3 3 ਲੀਟਰ ਤੇ ਆਸपास ਜਿਹੜੀ ਬਾਈ ਨੇ ਚੋ ਕੇ ਲੈਂਦੀ ਹੈ ਤੇ ਉਸ ਹਿਸਾਬ ਨਾਲ ਕੋ ਵੀਰ ਭਰਾ ਅੰਦਾਜ਼ਾ ਲਾਵੇ ਇਹਦਾ ਬਾਜੀ ਮੁੱਲ ਫਿਰ ਇਹਦਾ ਮੁੱਲ ਵਿੱਚ ਹੀ ਹੁਣੇ ਕਰ ਦਈਏ ਕਿੰਨਾ 40 ਹਾਂਜੀ 40 ਦੇ ਦਈਏ ਇਹਦੀ ਪਹੁੰਚ ਆਪਾਂ 100 ਕਿਲੋਮੀਟਰ ਦੇ ਕਰ ਦਾਂਗੇ ਅੱਛਾ ਜੀ ਹਾਂਜੀ ਹਾਂਜੀ ਕਰ ਦਈਏ ਮੰਨ ਤੜੇ ਚੁਣਾਂਗੇ ਵਾਧਣ ਕਰ ਦਈਏ ਹਾਂਜੀ ਚਲੋ ਯਾਰ ਹੋਰ ਘਟ ਦੇ ਦੋ 40 ਤੋਂ 39 ਵੀ ਹਾਂਜੀ 39 ਦੀ ਬਾਜੀ ਤੁਹਾਨੂੰ ਪਤਾ ਪਹੁੰਚ ਵੀ ਵਿੱਚ ਪੈਣੀ ਆ ਹਾਂਜੀ ਹਾਂਜੀ 100 ਕਿਲੋਮੀਟਰ ਦੀ ਪਹੁੰਚ ਪੈਣੀ ਠੀਕ ਲਓ ਜੀ 39 40 ਦੀਆਂ ਵਾੜਾਂ ਬਿਲਕੁਲ ਜਿਹੜੇ ਨਾਰਮਲ ਰੇਟ ਤੇ ਪਹੁੰਚ ਵੀ ਫਰੀ ਦਵਾਂਗਾ ਵਾੜਾਂ ਦੀ ਜਿੱਥੇ ਮਰਜ਼ੀ ਵੀ 100 ਕਿਲੋਮੀਟਰ ਦੇ ਵਿੱਚ ਵਿੱਚ ਜਿਹੜਾ ਮਰਜ਼ੀ ਵੀਰ ਭਰਾ ਕੋਈ ਮੰਗਵਾ ਸਕਦਾ ਏ ਇੱਕ ਵੀ ਜੇ ਆਫਰ ਹੋਰ ਲਾ ਲਈਏ ਹਾਂਜੀ ਤੁਮਾ ਕਾਫੇ ਲਾ ਲਈ ਆਪਾਂ ਲਾ ਲਓ ਲਾ ਲਓ ਜੇ ਕੋ ਵੀਰ ਭਰਾ ਇਕੱਠਾ ਜੋੜਾ ਲੈਣਾ ਨਾਲ ਆਪਣੇ ਕੋਲੋਂ ਹਾਂਜੀ ਆਪਾਂ ਉਹਦੇ ਘਰ ਤੱਕ ਦੀ ਪਹੁੰਚ ਫ੍ਰੀ ਕਰ ਦਾਂਗੇ ਪਾਵੇਂ ਤੇ ਚੱਲ ਉਤਰਾ ਵੀ ਜਿੱਥੇ ਮਰਜ਼ੀ ਹੋਵੇ ਹਾਂਜੀ ਹਾਂਜੀ ਜਿੱਥੇ ਦਾ ਮਰਜ਼ੀ ਹੋਵੇ 100 ਤੋਂ ਜ਼ਿਆਦਾ ਵੀ ਹੋਵੇ 100 ਕਿਲੋਮੀਟਰ ਦਾ ਤੇ ਚੱਲੋ ਆਪਾਂ ਕਰਨਾ ਹੀ ਕਰਨਾ ਨਾ ਅੱਛਾ ਅੱਛਾ ਜੋੜਾ ਕਠਾ ਲੈਂਦਾ ਨਾ ਕੋਈ ਭਾਵੇਂ 200 ਕਿਲੋਮੀਟਰ ਹੋਵੇ 250 ਕਿਲੋਮੀਟਰ ਹੋਵੇ ਆਪਣੀ ਪਹੁੰਚ ਹੋਊਗੀ ਠੀਕ ਹੈ ਠੀਕ ਹੈ ਨਾ ਜੇ ਕੇ ਵੀਰ ਪਤਾ ਜੋੜਾ ਬੇਟਾਉਂਦਾ ਤੇ ਭਾਵੇਂ 200 ਤੱਕ ਕਿਲੋਮੀਟਰ ਤੱਕ ਵੀ ਹੋਵੇ ਉੱਥੇ ਤੱਕ ਵੀ ਵੀਰ ਨਹੀਂ ਪਹੁੰਚਾਉਣਗੇ ਤੇ ਜਿਹੜੀ ਅੱਜ ਬਹੁਤ ਹੀ ਜ਼ਿਆਦਾ ਵੱਡੀ ਹੈ ਨਾ ਆਫਰ ਲਾਤੀ ਹੈ ਬਾਈ ਹੁਣਾਂ ਨੇ ਬਿਲਕੁਲ ਜਿਹੜੇ ਨਾਰਮਲ ਰੇਟ ਵੀ ਕੈਚ ਕੀਤੇ ਆ ਕੜਾ ਵੀ ਬਰੀਡ ਦੀਆਂ ਵੀ ਜੀ ਵੜਾ ਬਿਲਕੁਲ ਸਹੀ ਗੱਲ ਹੈ ਜੀ ਹਾਂਜੀ ਹਾਂਜੀ ਤੇ ਹੈ ਵੀ ਕੰਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਕੋਈ ਸੇਵਾ ਵਾਲਾ ਵੀਰ ਭਰਾ ਲਾਜੂ ਤੇ ਚਲ ਦੁੱਧ ਚੰਗਾ ਕੱਢੀਏ ਨਾ ਕਰਮ ਵਾਲੀਆਂ ਨੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਆਪਾਂ ਵਿੱਚ ਹੀ ਗਰੰਟੀ ਦਿੰਨੇ ਵੀ ਆਪਣੇ ਨਕਰ ਦੁੱਧ ਵਸਣਗੇ ਕਿਉਂਕਿ ਇਹ ਜੇ ਬੋਲੇ ਚ ਹਾਂਜੀ ਹਾਂਜੀ ਆ ਵੀ ਬਿਲਕੁਲ ਟੁੱਟੇ ਘਰੋਂ ਆਈ ਆ ਠੀਕ ਹੈ ਠੀਕ ਹੈ ਹਾਂਜੀ ਹਾਂਜੀ ਸਾਮਣ ਵਾਲੀਆਂ ਮੰਗਦੇ ਚਲ ਜਿਆਦਾ ਨਹੀਂ ਵੀਰ ਜੀ ਮੇਰੇ ਕੋਲ ਰਵੇ ਨਾ ਮੈਂ 17 18 ਕਿਲੋ ਚਵਾ ਦੂੰਗਾ 2-4 ਦਿਨ ਮੈਨੂੰ ਕੋਈ ਸੇਵਾ ਦਾ ਮੌਕਾ ਵੀ ਇਹ ਗੱਲ ਸਹੀ ਆ ਹਾਂਜੀ ਤੇ ਆਪਾਂ ਦੁੱਧ ਆਪਾਂ ਦੁੱਧ ਦੱਸਦੇ ਪਿਛਲੇ ਘਰ ਦਾ ਹੀ ਹਾਂਜੀ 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 ਠੀਕ ਆ ਠੀਕ ਆ ਵੀ ਜਿੰਨਾ ਬੱਚੋ ਕੇ ਲੈਂਦਾ ਠੀਕ ਆ ਲਓ ਬਾਈ ਜੀ ਵੀਡੀਓ ਪੂਰੀ ਵੇਖ ਲਈ ਧੰਨਵਾਦ ਜੇ ਸਾਰੇ ਪਸ਼ੂ ਪਾਲਕ ਭਰਾਵਾਂ ਦਾ